ਐਸ.ਸੀ.ਬੀ.ਸੀ. ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਨਿਰੰਤਰ 9 ਮਹੀਨਿਆਂ ਤੋਂ ਚੱਲ ਰਹੇ ਰਿਜਰਵੇਸ਼ਨ ਚੋਰ ਫੜੋ ਮੋਰਚੇ ਤੇ ਅੱਜ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਮੋਰਚੇ ਦੇ ਸੀਨੀਅਰ ਆਗੂ ਪ੍ਰਿੰਸੀਪਲ ਬਨਵਾਰੀ ਲਾਲ, ਸਵਿੰਦਰ ਸਿੰਘ ਲੱਖੋਵਾਲ, ਹਰਨੇਕ ਸਿੰਘ ਮਲੋਆ, ਬਲਵਿੰਦਰ ਸਿੰਘ ਮੱਕੜਿਆਂ, ਹਰਚੰਦ ਸਿੰਘ ਜਖਵਾਲੀ ਆਦਿ ਹਾਜ਼ਰ ਹੋਏ। ਇਸ ਮੌਕੇ ਬਲਵਿੰਦਰ ਕੁੰਭੜਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਪੰਜਾਬ ਸਰਕਾਰ ਨੇ ਮਿਤੀ 26 ਜੁਲਾਈ 2024 ਨੂੰ ਇੱਕ ਪੱਤਰ ਜਾਰੀ ਕਰਕੇ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਦਾ ਪੂਰਾ ਵੇਰਵਾ ਸਬੰਧਤ ਸਬੂਤਾਂ ਸਮੇਤ ਮੰਗਿਆ ਸੀ, ਜੋ ਅਸੀਂ ਅੱਜ ਪ੍ਰੈਸ ਦੇ ਸਾਹਮਣੇ ਕਰੀਬ 56 ਕੇਸਾਂ ਦਾ ਵੇਰਵਾ ਜਨਤਕ ਕੀਤਾ ਹੈ, ਜਿਸ ਵਿੱਚ ਸਾਰੇ ਸਰਟੀਫਿਕੇਟ ਰੱਦ ਕੀਤੇ ਹੋਏ ਹਨ। ਇਹਨਾਂ ਵਿੱਚੋਂ ਕਈ ਕੇਸ ਮਾਨਯੋਗ ਹਾਈ ਕੋਰਟ ਵਿੱਚ ਸੁਣਵਾਈ ਅਧੀਨ ਹਨ, ਜਿਨ੍ਹਾਂ ਦਾ ਸਾਰਾ ਵੇਰਵਾ ਸਰਕਾਰ ਨੂੰ ਸੌਂਪਣ ਜਾ ਰਹੇ ਹਾਂ। ਉਹਨਾਂ ਕਿਹਾ ਕਿ ਇਹ ਜਾਅਲੀ ਜਾਤੀ ਸਰਟੀਫਿਕੇਟ ਧਾਰਕ ਅੱਜ ਤੱਕ ਸਿਆਸੀ ਲੀਡਰਾਂ ਅਤੇ ਭ੍ਰਿਸ਼ਟਾਚਾਰ ਅਫਸਰਾਂ ਦੀ ਸ਼ਹਿ ਤੇ ਬਚਦੇ ਆ ਰਹੇ ਹਨ, ਜਿਨ੍ਹਾਂ ਦਾ ਵੇਰਵਾ ਅੱਜ ਸਭ ਦੇ ਸਾਹਮਣੇ ਜਨਤਕ ਕਰ ਦਿੱਤਾ ਹੈ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਸਵਿੰਦਰ ਸਿੰਘ ਲੱਖੋਵਾਲ, ਪ੍ਰਿੰਸੀਪਲ ਬਨਵਾਰੀ ਲਾਲ, ਹਰਚੰਦ ਸਿੰਘ ਜਖਵਾਲੀ ਨੇ ਵੀ ਪ੍ਰੈਸ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ ਮੋਰਚੇ ਦੇ ਆਗੂਆਂ ਦਾ ਕੀ ਕਹਿਣਾ ਹੈ ਅੱਜ ਦੀ ਪ੍ਰੈਸ ਮਿਲਣੀ ਵਿੱਚ।
ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤਾਂ ਕਿ ਸਾਡੀ ਜਿਹੜੀ ਆਵਾਜ਼ ਹੈ ਉਹਨਾਂ ਚੋਰਾਂ ਤੱਕ, ਉਹਨਾਂ ਸਰਕਾਰਾਂ ਤੱਕ ਜਾਂ ਅਨੁਸ਼ਾਸਨ ਪ੍ਰਸ਼ਾਸਨ ਜਾਂ ਘਰ ਬੈਠੇ ਐਸਸੀ ਬੀਸੀ ਸਮਾਜ ਦੇ ਲੋਕਾਂ ਤੱਕ ਪਹੁੰਚਾਉਣੀ ਹੈ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗੱਲ ਕਰ ਲਈਏ ਜਾਅਲੀ ਐਸਸੀ ਤੇ ਬੀਸੀ ਸਰਟੀਫਿਕੇਟਾਂ ਦੀ, ਪਿਛਲੇ ਲਗਭਗ 4 ਮਹੀਨੇ ਫੇਸ ਪਹਿਲੇ ਇੱਕ 'ਚ ਜਿਹੜਾ ਇਹ ਧਰਨਾ ਚੱਲਿਆ, ਉਸ ਧਰਨੇ ਤੋਂ ਬਾਅਦ ਸਾਡੇ ਮਾਨਯੋਗ ਮੰਤਰੀ ਸਾਹਿਬ ਹਰਪਾਲ ਚੀਮਾ ਜੀ ਨੇ ਇੱਕ ਵਿਸ਼ਵਾਸ ਦਵਾਇਆ ਸੀ ਮੋਰਚੇ ਦੇ ਆਗੂਆਂ ਨੂੰ ਵੀ ਹਫ਼ਤਾ 10 ਦਿਨ ਦੇ ਦਿਓ, 15 ਦਿਨ ਦੇ ਦਿਓ, ਕਾਰਵਾਈ ਹੋ ਜੂਗੀ ਤੇ ਮੋਰਚਾ ਚੱਕ ਲਿਓ। ਉੱਥੋਂ ਮੋਰਚਾ ਚੱਕਿਆ ਗਿਆ, ਪਰ ਲੇਕਿਨ ਕੋਈ ਕਾਰਵਾਈ ਨਾ ਹੋਈ। ਫਿਰ ਸਾਰੇ ਆਗੂ ਸਾਹਿਬਾਨਾਂ ਨੇ ਇਕੱਠੇ ਹੋ ਕੇ ਮੀਟਿੰਗ ਕਰਕੇ 21 ਦਸੰਬਰ ਤੋਂ ਫੇਜ਼ 7 ਦੀਆਂ ਲਾਈਟਾਂ ਕੋਲੇ ਜਿਹੜਾ ਨਿਰੰਤਰ ਦਿਨ ਰਾਤ ਧਰਨਾ ਚੱਲ ਰਿਹਾ ਹੈ, ਜਿਹਦੀ ਹਰ 15 ਦਿਨ ਬਾਅਦ ਕੋਈ ਨਾ ਕੋਈ ਐਕਟੀਵਿਟੀ ਹੁੰਦੀ ਹੈ। ਇੱਥੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਹੁੰਦਾ ਹੈ ਜਾਂ ਮੰਗ ਪੱਤਰ ਸਰਕਾਰ ਨੂੰ ਭੇਜਿਆ ਜਾਂਦਾ ਹੈ। ਪਰ ਜਦੋਂ ਇਹ 4-5 ਮਹੀਨੇ ਬੀਤ ਜਾਂਦੇ ਨੇ, ਉਹ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ 5 ਮਾਰਚ ਨੂੰ ਵਿਧਾਨ ਸਭਾ 'ਚ ਐਲਾਨ ਕਰਦੇ ਨੇ ਵੀ ਜਿਹੜੇ ਫੇਕ ਸਰਟੀਫਿਕੇਟ ਨੇ, ਇਹਨਾਂ ਸਰਟੀਫਿਕੇਟ ਵਾਲਿਆਂ ਦੇ ਖਿਲਾਫ ਐਫਆਈਆਰਾਂ ਦਰਜ ਹੋਣਗੀਆਂ ਤੇ ਉਹਨਾਂ ਦੇ ਖਿਲਾਫ ਜਿਹੜਾ ਹੈ ਪੈਸਾ ਉਹਨਾਂ ਨੇ ਖਜ਼ਾਨੇ ਨੂੰ ਲੁੱਟਿਆ ਉਹ ਰਿਕਵਰ ਹੋਵੇਗਾ ਤੇ ਉਹਨਾਂ ਨੂੰ ਡਿਸਮਿਸ ਤੇ ਟਰਮੀਨੇਟ ਕੀਤਾ ਜਾਵੇਗਾ। ਜਦੋਂ 5 ਮਹੀਨੇ ਮੁੱਖ ਮੰਤਰੀ ਦੇ ਬਿਆਨ ਨੂੰ ਹੋ ਜਾਂਦੇ ਨੇ, ਕਾਰਵਾਈ ਕਿਸੇ ਤੇ ਨਹੀਂ ਹੁੰਦੀ। ਹਾਰ ਕੇ ਸਾਨੂੰ ਜਿਹੜਾ ਕੇਂਦਰ ਸਰਕਾਰ ਦੇ ਦਰਵਾਜ਼ਾ ਖੜਕਾਉਣਾ ਪਿਆ। ਡਾਕਟਰ ਬਰਿੰਦਰ ਕੁਮਾਰ ਜੀ ਸਾਡੇ ਸੰਬੰਧਿਤ ਮੰਤਰੀ ਨੇ ਕੇਂਦਰੀ, ਉਹਨਾਂ ਦਾ ਜਦੋਂ ਅਸੀਂ ਮੰਗ ਪੱਤਰ ਦਿੰਦੇ ਨੇ, ਉਸ ਤੋਂ ਬਾਅਦ ਇੱਕ ਪੰਜਾਬ ਸਰਕਾਰ ਨੂੰ ਨੋਟਿਸ ਹੁੰਦਾ ਹੈ, 15 ਦਿਨ 'ਚ ਰਿਪੋਰਟ ਮੰਗੀ ਜਾਂਦੀ ਹੈ। ਉਹ ਤੋਂ ਬਾਅਦ ਸਾਨੂੰ ਸਰਕਾਰ ਦੇ ਸੁਨੇਹੇ ਮੈਸੇਜ ਆਉਣੇ ਸ਼ੁਰੂ ਹੋ ਗਏ ਵੀ ਆ ਕੇ ਸਾਡੇ ਨਾਲ ਮੀਟਿੰਗ ਕਰੋ, ਜਿਹਦੇ ਤਹਿਤ ਸਾਡੀ 5 ਤਰੀਕ ਨੂੰ, 5 ਅਗਸਤ ਨੂੰ ਮੰਤਰੀ ਬਲਜੀਤ ਕੌਰ ਜੀ, ਸੰਬੰਧਿਤ ਮੰਤਰੀ ਬਲਜੀਤ ਕੌਰ ਜੀ, ਉਹਨਾਂ ਨਾਲ ਮੀਟਿੰਗ ਹੋਈ, ਡਾਇਰੈਕਟਰ ਬੁਲਾਇਆ ਗਿਆ, ਸੈਕਟਰੀ ਬੁਲਾਇਆ ਗਿਆ ਤੇ ਮੀਟਿੰਗ ਤਕਰੀਬਨ ਸਾਡੀ ਘੰਟਾ ਡੇਢ ਘੰਟਾ ਚੱਲੀ ਹੈ ਤੇ ਉਹਨਾਂ ਨੂੰ ਸਾਰੇ ਕੇਸਾਂ ਬਾਰੇ ਇੱਕ ਇੱਕ ਬਾਰੇ ਜਾਣੂ ਕਰਾਇਆ। ਉਸ ਤੋਂ ਬਾਅਦ ਕਹਿੰਦੇ ਸਾਨੂੰ ਵੀ ਜੋ ਵੀ ਸਾਡੇ ਕੋਲ ਰਿਕਾਰਡ ਹੈ, ਜਿਵੇਂ ਸਾਡੇ ਕੁਝ ਬੰਦੇ, ਸਾਡੀ ਜਿਵੇਂ ਅੱਜ 55 ਬੰਦਿਆਂ ਦੀ ਲਿਸਟ ਹੈ, 15-20 ਲਗਭਗ ਬੰਦੇ ਜੀ ਜੋ ਹਾਈ ਕੋਰਟ ਸਟੇ ਲਈ ਬੈਠੇ, ਇੱਕ ਗੈਰ ਸੰਵਿਧਾਨਿਕ ਲੈਟਰ ਸੀ 15/7/21 ਦਾ, ਜਿਹਨੂੰ ਚੈਲੰਜ ਕਰਨ ਵਾਸਤੇ, ਰੱਦ ਕਰਾਉਣ ਵਾਸਤੇ ਸਾਡੇ ਆਗੂਆਂ ਨੇ ਕੇਸ ਵੀ ਹਾਈ ਕੋਰਟ ਪਾਇਆ ਵਾ। ਉਹਦੀ ਡਿਲੇ ਲੈ ਕੇ, ਉਹਦੀ ਪਲੀ ਲੈ ਕੇ, ਉਹਦੀ ਆੜ 'ਚ ਜਿਹੜੀ ਸਟੇ ਮਿਲ ਗਈ, ਉਹਨੂੰ ਰੱਦ ਕਰਾਉਣ ਵਾਸਤੇ ਕੇਸ ਪਾਇਆ ਤੇ ਅਸੀਂ ਜਿਹੜੀ 55 ਬੰਦਿਆਂ ਦੀ ਅੱਜ ਲਿਸਟ ਬਣਾ ਲਈ, ਜਿਹੜੇ ਵੱਖ-ਵੱਖ ਵਿਭਾਗਾਂ 'ਚ ਨੌਕਰੀ ਕਰਦੇ ਨੇ, ਔਨ ਡਿਊਟੀ ਨੇ, ਪੰਚ ਤੋਂ ਲੈ ਕੇ ਐਡੀਸ਼ਨਲ ਸੈਸ਼ਨ ਜੱਜ ਤੱਕ ਤੋਂ ਸਾਡੀ ਜਿਹੜੀ ਅੱਜ ਲਿਸਟ 'ਚ ਅਸੀਂ ਨਾਮ ਪਾਏ ਹੈ, ਜਿਨ੍ਹਾਂ ਨੇ ਫੇਕ ਸਰਟੀਫਿਕੇਟ ਬਣਾ ਕੇ ਸਰਕਾਰੀ ਖਜ਼ਾਨਾ ਲੁੱਟਿਆ, ਗਰੀਬ ਲੋਕਾਂ ਦੇ ਹੱਕ ਲੁੱਟੇ ਨੇ।
ਕੁੰਭੜਾ ਜੀ, ਇਹ ਜਿਹੜੀ ਤੁਸੀਂ ਸੂਚੀ ਤਿਆਰ ਕਰੀ ਆ, ਇਹ ਸਰਕਾਰੀ ਦਰਬਾਰੇ ਤੁਸੀਂ ਪਹੁੰਚਾਈ ਹੈ ਜਾਂ ਇਹਨੂੰ ਪਹੁੰਚਾਵੋਗੇ?
ਇਹਨੂੰ ਅੱਜ ਸਮਾਂ ਸੀ ਸਾਡਾ, ਅੱਜ ਨਹੀਂ ਜਾ ਸਕੇ ਤੇ ਕੋਈ ਦਿੱਕਤ ਆ ਗਈ, ਉੱਧਰ ਮੈਡਮ ਨੇ ਵੀ ਮਿਲਣਾ ਤੇ ਸਾਨੂੰ ਪਰਸੋਂ ਦਾ ਸਾਨੂੰ ਟਾਈਮ ਮਿਲਿਆ। ਅਸੀਂ ਪਰਸੋਂ ਨੂੰ ਇਹ ਸਾਰੀ ਸੂਚੀ ਦੇ ਕੇ ਵਿਦ ਰਿਕਾਰਡ ਸਬੂਤ ਸਮੇਤ ਸਬੂਤ ਜਿਹੜੀ ਹੈ ਪਰਸੋਂ ਨੂੰ ਅਸੀਂ ਸਾਰੀ ਸੂਚੀ ਸੌਂਪ ਦੇਵਾਂਗੇ। ਉਹ ਤੋਂ ਬਾਅਦ ਅਸੀਂ ਤੁਹਾਡੇ ਰਾਹੀਂ ਵੀ ਇਹੀ ਬੇਨਤੀ ਕਰਦੇ ਹਾਂ, ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ, 9 ਮਹੀਨੇ ਸਾਨੂੰ ਲੜਨਾ ਪਿਆ, ਸੜਕ 'ਤੇ ਬੈਠਣਾ ਪਿਆ, ਪਰ ਹੁਣ ਵੀ ਚੋਰਾਂ ਦੇ ਖਿਲਾਫ ਜਰਾ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਨੂੰ ਲੋਕਾਂ ਦੇ ਇਨਸਾਫ ਲਈ, ਸਮਾਜ ਦੇ ਇਨਸਾਫ ਲਈ ਸੜਕਾਂ 'ਤੇ ਨਾ ਰੁਲਣਾ ਪਵੇ।
ਤਾਂ ਹੀ ਕਹਿਣਾ ਨਹੀਂ ਚਾਹੀਦਾ, ਵੈਸੇ ਇਹਨੂੰ ਖਾਸ ਆਦਮੀ ਪਾਰਟੀ ਕਹਿਣਾ ਚਾਹੀਦਾ। ਇਹ ਲੁੱਟ-ਪੁੱਟ ਕਰਕੇ ਦੇ ਬਾਹਰ ਦੇ ਸੂਬਿਆਂ 'ਚ ਆਪਣੀਆਂ ਜੜ੍ਹਾਂ ਜਮਾਉਣ ਵਾਸਤੇ ਵੀ ਸਾਨੂੰ ਕੋਈ ਲੱਭ ਜੇਗਾ, ਪਰ ਲੱਭਦਾ ਹੈ ਨਹੀਂ। ਸਰਕਾਰੀ ਖਰਚੇ ਦੇ ਜਹਾਜ਼ ਚੱਲ ਰਹੇ ਨੇ, ਬਾਹਰ ਦੇ ਰਾਜਸਥਾਨ ਤੇ ਯੂਪੀ ਤੋਂ ਲਿਆ ਲਿਆ ਕੇ ਇੱਥੇ ਸਰਕਾਰੀ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਨੇ। ਸੋ ਇਸ ਕਰਕੇ ਪੰਜਾਬ ਨੂੰ ਤਾਂ ਇੱਕ ਕਲੋਨੀ ਬਣਾਇਆ, ਜਿਹੜਾ ਆਉਂਦਾ ਉਹ ਲੁੱਟ ਦਿੰਦਾ। ਮੈਂ ਇੱਕ ਵੱਡਾ ਕਾਰਨ ਦੱਸਾਂ ਜਾਅਲੀ ਸਰਟੀਫਿਕੇਟ ਬਣਾਉਣ ਦਾ ਕਾਰਨ ਕੀ ਆ, ਕਿ ਜੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ ਵੇਖ ਲਓ ਸਰਵੇ ਕਰਕੇ, ਉਹਨਾਂ ਪਿੰਡਾਂ 'ਚ ਬਣੇ ਜਿਹੜੇ ਪਿੰਡ ਹਰਿਆਣੇ ਦੇ ਨਾਲ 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 ਲੱਗਦੇ ਨੇ। ਉਹਦਾ ਕਾਰਨ ਇਹ ਆ ਵੀ ਦੂਜੀ ਸਟੇਟ ਤੋਂ ਬੰਦਾ ਉੱਠ ਕੇ ਉਸ ਪਿੰਡ 'ਚ ਆ ਜਾਂਦਾ, ਬਹੁਤੇ ਲੋਕਾਂ ਨੂੰ ਜਾਣ ਪਛਾਣ ਨਹੀਂ ਹੁੰਦਾ, ਉਹ ਜਾਅਲੀ ਕਹਿੰਦਾ ਜੀ ਮੈਂ ਫਲਾਣੀ ਜਾਤੀ ਦਾ ਵਾ। ਪਿੰਡ ਦਾ ਜਿਹੜਾ ਪੰਚ ਜਾਂ ਸਰਪੰਚ ਹੁੰਦਾ ਉਹ 'ਤੇ ਮੋਹਰ ਲਾ ਦਿੰਦਾ, ਇਹ ਬੰਦਾ ਵੇਖ ਕੇ ਅਸਰ ਰਸੂਖ ਦਾ ਜਾਂ ਕੋਈ ਮਾੜੀ ਮੋਟੀ ਸੇਵਾ ਪਾਣੀ ਕਰਤੇ, ਉਹੋ ਹੀ ਜਿਹੜੀ ਤਸਦੀਕ ਦੇ ਸਿਰ 'ਤੇ ਪਟਵਾਰੀ ਕਰ ਦਿੰਦਾ, ਉਹੀ ਕਾਨੂੰਗੋ, ਉਹੀ ਗਰਦੌਰ, ਉਹੀ ਤਹਿਸੀਲਦਾਰ, ਉਹੀ ਐਸਡੀਐਮ ਕਰ ਦਿੰਦਾ। ਅਸਲ ਜਿਹੜਾ ਚੋਰ ਮੋਰੀ ਆ ਉਹ ਇਹ ਆ। ਇਸ ਕਰਕੇ ਇਹਨਾਂ ਦੇ ਰੱਦ ਹੋਣੇ ਚਾਹੀਦੇ ਆ। ਜਿਨ੍ਹਾਂ ਨੇ ਗਲਤ ਕੰਮ ਕੀਤਾ ਉਹਨਾਂ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਭਾਵੇਂ ਕਿਸੇ ਵੀ ਵਰਗ ਨਾਲ ਸੰਬੰਧਿਤ, ਇਕੱਲਾ ਐਸਸੀ ਬੀਸੀ 'ਚ ਨਹੀਂ ਹੋਏ। ਇੱਥੇ ਲੋਕਾਂ ਨੇ ਹੈਂਡੀਕੈਪ ਦੇ ਜਾਅਲੀ ਸਰਟੀਫਿਕੇਟ ਵੀ ਬਣਾਏ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਮੇਰੇ ਕੋਲ ਕੋਈ ਸਬੂਤ ਨੇ, ਬੰਦਾ ਕੋਈ ਆ ਨਾ ਕਿ ਆਪਣੀ ਭੈਣ ਦਾ ਸਰਟੀਫਿਕੇਟ ਫੜ ਕੇ ਤੇ ਕੋਈ ਨੌਕਰੀਆਂ ਕਰ ਰਿਹਾ। ਇਹੋ ਜਿਹੇ ਵੀ ਜਾਲਸਾਜ਼ੀ ਦੀ ਲਿਸਟ ਵਿੱਚ ਹੀ ਆਉਂਦੇ ਨੇ, ਵੱਡੇ ਗੁਨਾਹਗਾਰ ਨੇ। ਸੋ ਸਾਡੇ ਜਥੇਬੰਦੀ ਵੀ ਉਪਰਾਲੇ ਕਰ ਰਹੀ ਆ ਹਿਊਮਨ ਵੈਲਫੇਅਰ ਐਸੋਸੀਏਸ਼ਨ ਕਿ ਇਨਸਾਨੀਅਤ ਤੌਰ ਤੇ ਉਹਨਾਂ ਚੋਰਾਂ ਤੋਂ ਵੀ ਨੱਥ ਪਾਈ ਜਾਏ। ਮੈਂ ਬੜਾ ਇਸ ਜਥੇਬੰਦੀ ਦਾ, ਇਹਨਾਂ ਦਾ ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ ਕਿ ਇੱਕ 9 ਮਹੀਨੇ ਲੋਕ ਸੰਘਰਸ਼ ਚਲਾਉਣਾ ਬਹੁਤ ਵੱਡੀ ਗੱਲ ਵਾ। ਮੈਂ ਸ਼ੁਭ ਕਾਮਨਾਵਾਂ ਕਰਦਾ ਕਿ ਇੱਥੋਂ ਆਪਣੀ ਸਫਲਤਾ ਲੈ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਤਹਿਤ ਜੋ ਸਰਕਾਰ ਨੇ ਜਾਅਲੀ ਸਰਟੀਫਿਕੇਟ ਰੱਦ ਕੀਤੇ ਨੇ, ਉਹਨਾਂ ਦੀ 55 ਬੰਦਿਆਂ ਦੀ ਜਿਹੜੀ ਲਿਸਟ ਅਸੀਂ ਤਿਆਰ ਕਰ ਦਿੱਤੀ ਹੈ ਸਾਡੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਕੁੰਭੜਾ ਜੀ ਨੇ, ਉਹ ਅਸੀਂ ਅੱਜ ਦੇਣ ਲਈ ਇੱਥੇ ਪਹੁੰਚੇ ਸੀ, ਪਰ ਉਹ ਪਰਸੋਂ ਨੂੰ ਦਿੱਤੀ ਜਾਵੇਗੀ। ਪਰ ਸਰਕਾਰ ਨੂੰ ਸਾਨੂੰ ਨਹੀਂ ਇਹ ਸਮਝ ਆਉਂਦੀ ਕਿ ਸਰਕਾਰ ਦੇ ਕੋਲ ਲਿਸਟਾਂ ਪਈਆਂ ਨੇ, ਖੁਦ ਉਹਨਾਂ ਨੇ ਰੱਦ ਕੀਤੇ ਨੇ, ਸਾਨੂੰ ਬਾਰ-ਬਾਰ ਕਿਉਂ ਇਹ ਟਾਲ ਮਟੋਲ ਕਰਕੇ ਇਹ ਲੰਬੇ ਸਮੇਂ ਵਗਲਾ ਕੇ ਰੱਖਿਆ। ਜੇਕਰ ਸਰਕਾਰ ਇਸ ਚੀਜ਼ ਨੂੰ ਜਲਦੀ ਨਹੀਂ ਹੱਲ ਕਰੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਪਿੰਡ-ਪਿੰਡ ਤੱਕ ਜਾਵਾਂਗੇ, ਹਰੇਕ ਸੰਸਥਾ ਦੇ ਮੈਂਬਰ ਨੂੰ ਮਿਲਾਂਗੇ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਅੱਜ ਵੀ ਪੜ੍ਹਾਈ ਦੇ ਵਿੱਚ ਜਾਂ ਨੌਕਰੀਆਂ ਦੇ ਵਿੱਚ ਅੱਜ ਵੀ ਘਪਲੇ ਹੋ ਰਹੇ ਨੇ, ਜਿਨ੍ਹਾਂ ਦਾ ਹੱਕ ਆ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਕਈ ਐਸਸੀ ਬੱਚਿਆਂ ਨੂੰ ਸਕੂਲ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ ਇਹ ਕਹਿ ਕੇ ਵੀ ਤੂੰ ਇਹ ਕਾਲਜ ਦੇ ਵਿੱਚੋਂ ਛੱਡ ਕੇ ਚਲਿਆ ਜਾ, ਅਸੀਂ ਤੈਨੂੰ ਤੇਰਾ ਨਾਂ ਨਹੀਂ ਕੱਢਦੇ, ਨਾ ਅਸੀਂ ਐਸਸੀ ਬੱਚੇ ਨੂੰ ਤੁਹਾਨੂੰ ਅੱਗੇ ਪੜ੍ਹਾਉਣਾ ਹੈ, ਕਿ ਉਹਨਾਂ ਦੇ ਜਿਹੜਾ ਮੰਤਰੀਆਂ ਤੱਕ, MLA, ਮੰਤਰੀ, ਸਮਾਜ ਭਲਾਈ ਦਫ਼ਤਰ, ਇਹ ਸਾਰਿਆਂ ਨੂੰ ਲੈਟਰ ਵੀ ਕੱਢੇ ਹੋਏ ਨੇ। ਕਾਲਜ ਨੂੰ ਵੀ ਪੁੱਛਿਆ ਜਾ ਰਿਹਾ। ਇੱਕ ਕਾਲਜ ਪਟਿਆਲੇ ਦੇ ਵਿੱਚ ਹੈ, ਸਿਰਫ 2 ਟੀਚਰ ਨੇ, ਉਹ ਕਾਲਜ ਚੱਲ ਰਿਹਾ। ਉਹਦੇ ਵਿੱਚੋਂ ਵੀ ਇੱਕ ਬੱਚਾ ਆਇਆ ਸਾਡੇ ਕੋਲ, ਉਹਨੇ ਸਾਨੂੰ ਆਪਣੀ ਦੱਸੀ ਸਾਰੀ ਕਹਾਣੀ ਤੇ ਉਹਦੇ ਕਾਫੀ ਨੰਬਰ ਜੋ ਸਕੂਲ ਵੱਲੋਂ, ਕਾਲਜ ਵੱਲੋਂ ਲਾਏ ਜਾਂਦੇ ਨੇ, ਉਹ ਘਟਾ ਦਿੱਤੇ ਨੇ, ਘੱਟੋ ਘੱਟ 70-80% ਨੰਬਰ ਘੱਟ ਲਾਏ ਨੇ। ਜਿਹੜੇ ਉੱਥੇ ਫਰਜ਼ੀ, ਜਿਹੜੇ ਉੱਥੇ ਆਉਂਦੇ ਨਹੀਂ ਕਾਲਜ ਦੇ ਵਿੱਚ, ਉਹਨਾਂ ਬੱਚਿਆਂ ਦੇ ਨੰਬਰ ਜ਼ਿਆਦਾ ਲਾਏ ਗਏ ਨੇ। ਤਾਂ ਉਹ ਅਸੀਂ ਜ਼ਿਲ੍ਹਾ ਭਲਾਈ ਅਫਸਰ ਪਟਿਆਲਾ ਮੈਂ ਖੁਦ ਜਾ ਕੇ ਵੀ ਮਿਲ ਕੇ ਆਇਆ, ਪਰ ਉਹਦੇ 'ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਪਰ ਉਹਨੂੰ ਅੱਜ ਵੀ ਉਹ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦੇ ਹੱਕ ਵਿੱਚ ਭੁਗਤਦਾ ਦਿਖਾਈ ਦੇ ਰਿਹਾ। ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।